ਆਹ ਵੇਖ ਲਓ ਹਸਪਤਾਲਾਂ 'ਚ ਕੀ ਹੋ ਰਿਹਾ ਵਾ ਹੇਰ ਫੇਰ। ਦੇਖ ਲਓ ਤੁਸੀਂ, ਡਾਕਟਰ ਨੇ ਵੀ ਨਹੀਂ ਕਿਹਾ ਗਾ ਮੁੰਡੇ ਨੂੰ, ਤੇ ਮੁੰਡਾ ਪਤਾ ਨਹੀਂ ਕਿਹੜਾ ਵਾ ਭਾਈ, ਜਿਹੜਾ ਆਪ ਹੀ ਸੈਂਪਲ ਲਈ ਜਾਂਦਾ ਹਸਪਤਾਲਾਂ 'ਚ ਜਾ ਕੇ ਮਰੀਜ਼ਾਂ ਦੇ। ਬੰਦਾ ਦੇਖ ਆਹ ਕੀ ਹੋ ਰਿਹਾ ਹਸਪਤਾਲਾਂ 'ਚ।
ਦੇਖੋ ਭਾਈ, ਚੌਕਸ ਹੋ ਜੋ, ਹੋ ਜੋ ਚੌਕਸ। ਹੁਣ ਦੇਖ ਲਓ ਕਿਆ ਹਾਲਤ ਹੋ ਗਈ। ਹਸਪੀਟਲ 'ਚ ਬੰਦਾ ਬਲੱਡ ਦੇ ਸੈਂਪਲ ਲੈ ਰਿਹਾ ਹੈ, ਮਰੀਜ਼ਾਂ ਦੇ ਕੱਢ ਰਿਹਾ ਬਲੱਡ ਨੂੰ। ਹੁਣ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਵੀ ਚੱਲ ਰਹੀਆਂ ਹਨਾ, ਤੇ ਕਹਿੰਦੇ ਬਿਮਾਰੀਆਂ ਫੈਲਾਈਆਂ ਵੀ ਜਾਂਦੀਆਂ ਸੂਈਆਂ ਇੱਧਰ ਉੱਧਰ ਲਾ ਕੇ।
ਬਿਲਕੁਲ।
ਸੋ ਦੇਖੋ, ਹੁਣ ਇਹ ਨਹੀਂ ਪਤਾ ਇਹ ਕੌਣ ਆ ਕੌਣ ਨਹੀਂ, ਉੱਥੇ ਹਸਪਤਾਲ 'ਚ ਸੈਂਪਲ ਲੈਣ ਲੱਗਿਆ ਵਾ ਇਹ। ਜਦੋਂ ਡਾਕਟਰ ਸਾਹਮਣੇ ਲੈ ਕੇ ਗਏ, ਡਾਕਟਰ ਵੀ ਮੁੱਕਰ ਗਿਆ, ਕਹਿੰਦਾ ਨਾ ਸਾਡਾ ਇੰਪਲਾਈ ਆ ਤੇ ਨਾ ਹੀ ਅਸੀਂ ਇਹਨੂੰ ਕਿਹਾ ਹੈ ਸੈਂਪਲ ਲੈਣ ਨੂੰ।
ਫਿਰ ਪਤਾ ਨਹੀਂ ਕੌਣ ਸੀ ਇਹ ਬੰਦਾ, ਕਿੱਥੋਂ ਆਇਆ ਤੇ ਕਾਹਤੇ ਸੈਂਪਲ ਲੈਣ ਲੱਗ ਗਿਆ ਗਾ। ਸਾਰਾ ਵੀਡੀਓ ਦੇਖੋ ਤੁਸੀਂ, ਨਾਲ ਤੁਹਾਡੇ ਲਾ ਦੇਣਾ ਵਾ, ਸਾਰਾ ਸੁਣ ਕੇ ਹੀ ਜਾਇਓ, ਤਾਂਹੀਓ ਆਪਾਂ ਨੂੰ ਪਤਾ ਲੱਗੂਗਾ।
ਬਿਲਕੁਲ ਜੀ, ਹਸਪਤਾਲਾਂ 'ਚ ਵੀ ਸਾਵਧਾਨ ਰਹੋ, ਹੁਣ ਤਾਂ ਇਹ ਹਾਲਾਤ ਹੋ ਗਏ ਹਨਾ।
ਸਹੀ ਗੱਲ ਹੈ।
ਕਿਤੇ ਵੀ ਸੇਫ ਨਹੀਂ।
ਬਿਲਕੁਲ, ਬਿਲਕੁਲ।
ਆਹ ਦੇਖ ਲਓ ਭਾਈ, ਵੀਡੀਓ ਪੂਰਾ ਦੇਖਿਓ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਊਗੀ।
ਹਾਂਜੀ।
सर, एक मिनट। ये आपका एम्प्लॉय है? हाँ, ये आपका एम्प्लॉय है सर? ਕਿਹੜੇ ਡਾਕਟਰ ਸਾਹਿਬ? ਇੱਧਰ आओ, आओ। ये यहाँ पे सैंपल ले रहा है सर मरीज के। नहीं, नहीं, आप अपनी जगह सही हो। ये कह रहा है, एक मिनट, एक मिनट ਖਲੋ, एक ਮਿੰਟ ਖਲੋ, एक ਮਿੰਟ ਖਲੋ। ये कह रहा मैं यहाँ का एम्प्लॉय हूँ, डॉक्टर साहब से पूछ के सैंपल ले रहा हूँ।
भाई, निकाल के दे रहा हूँ।
ਪੰਜਾਬ ਦੇ ਹਾਲਾਤ ਆ ਇਹ ਸਾਰੇ।
ਤੂੰ ਕਿੱਦਾਂ ਕੱਢ ਸਕਦਾ? ਤੂੰ ਡਾਕਟਰ ਹੈ?
ਭਾਈ, ਡਾਕਟਰ ਨੇ ਕਿਹਾ ਕੱਢ ਕੇ ਦੇ।
ਤੇਰੇ ਕੋਲ ਡਿਗਰੀ ਹੈਗੀ ਡਾਕਟਰ ਦੀ? ਤੂੰ ਕਿੱਦਾਂ ਉਹਦੇ ਸੈਂਪਲ ਕੱਢਿਆ? ਦੇਖ ਲਓ ਜੀ ਸੈਂਪਲ।
ਇੱਧਰ ਆਓ, ਡਾਕਟਰ ਕੇ ਆਓ ਨਾ ਭਾਈ।
ਆਓ, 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 ਆਓ ਮੇਰਾ ਭਰਾ, ਆ ਜਾਓ, ਆ ਜਾਓ, ਆ ਜਾਓ। ਡਾਕਟਰ ਸਾਹਿਬ ਕਹਿ ਰਹੇ ਨੇ ਸਾਡਾ EMPLOYEE ਨਹੀਂ ਗਾ। ਕਿਹੜੇ ਡਾਕਟਰ ਸਾਹਿਬ ਨੇ ਤੈਨੂੰ ਕਿਹਾ ਸੈਂਪਲ ਕੱਢਣ? ਕਿਹੜਾ? ਦੱਸੋ।
ਡਾਕਟਰ ਸਾਹਿਬ 9, 10, 11 ਕੱਢੇ, ਕਹਿੰਦੇ ਤੈਨੂੰ ਕਿੰਨੇ
ਹਰ ਥਾਂ ਇਦਾਂ ਦੇ ਕੰਮ ਹੋ ਰਹੇ।
एक मिनट देखना। डॉक्टर साहब, ये आपका एम्प्लॉय है? प्लीज देखिए, हमें भी पता क्या चल रहा है। प्लीज क्लियरली बात करेंगे, अच्छा रहेगा। आप रिस्पेक्टेड हो हमारे। ये आपका एम्प्लॉय है? आपने बोला सैंपल निकालने के लिए? इसके पास कोई अथॉरिटी है सैंपल निकालने की? ਦੇਖ ਲਓ ਜੀ, ਡਾਕਟਰ ਸਾਹਿਬ ਆਪਣੇ ਮੂੰਹੋਂ ਦੱਸ ਰਹੇ ਨੇ ਕਿ ਇਹ ਸਾਡਾ EMPLOYEE ਵੀ ਨਹੀਂ ਹੈ ਤੇ ਨਾ ਹੀ ਕਿਹਾ ਵਾ ਕਿ ਇਹਨੂੰ ਸੈਂਪਲ ਕੱਢਣ ਲਈ। ਤੂੰ ਕਿਸੇ ਮਰੀਜ਼, ਸਰ, ये किसी मरीज, एक मिनट, एक मिनट, किसी मरीज के ये सैंपल निकाल रहा है, क्या ये ਲੀਗਲੀ है?
ਭਾਈ, ਕੱਢ ਕੇ ਦੇ ਰਹੇ, ਅੰਦਰ ਭੇਜਣਾ, ਸਰਕਾਰੀ ਭੇਜਣ ਡਿਆ ਮੈਂ।
ਤੂੰ ਕੱਢ ਹੀ ਨਹੀਂ ਸਕਦਾ ਯਾਰ, ਤੇਰੇ ਕੋਲ ਕੀ ਅਥਾਰਟੀ ਹੈ? ਡਾਕਟਰ ਸਾਹਿਬ ਕਹਿ ਰਹੇ ਸਾਡਾ ਤੂੰ EMPLOYEE ਨਹੀਂ ਯਾਰ।
ਡਾਕਟਰ ਹੁਣ ਮੁੱਕਰ ਗਿਆ ਤੇ ਮੇਰਾ ਕੀ ਕਸੂਰ?
ਨਹੀਂ ਤੇ ਤੂੰ ਇੱਥੇ ਆਉਂਦਾ ਵਾ, ਕੰਟੀਨਿਊਸਲੀ ਆਉਂਦਾ ਫਿਰ?
ਭਾਈ, ਮੈਂ ਰੋਜ਼ ਨਹੀਂ ਆਉਂਦਾ, ਮੈਨੂੰ ਫੋਨ ਕੀਤਾ ਫੇਰ।
ਕਿਹਨੇ ਕੀਤਾ ਫੋਨ?
ਹੁਣ ਮੈਂ ਤੁਹਾਨੂੰ ਸਾਰੇ ਥੋੜਾ ਦੱਸੀ
ਹਾਂਜੀ, ਹਾਂਜੀ, ਆ ਜਾਓ ਬਾਹਰ ਆ ਜਾਓ, ਡਾਕਟਰ ਸਾਹਿਬ ਨਾਲ ਡਿਸਟਰਬ ਹੋਣ। ਤੁਹਾਨੂੰ ਕਿਹਨੇ ਫੋਨ ਕੀਤਾ ਸੀ ਜੀ ਜਨਾਬ?
ਉਹ ਇਹਨਾਂ ਤੁਹਾਨੂੰ ਮੈਂ ਦੱਸਣ ਲੱਗਾ, ਇਹਨੇ ਫੋਨ।
ਕਿਹਨੇ ਕੀਤਾ?
ਜਿਹਨੇ ਭੇਜਿਆ।
ਜੁੜੇ ਰਹੋ ਜੀ ਲਗਾਤਾਰ ਸਾਡੀ ਵੀਡੀਓ ਦੇ ਨਾਲ।
ਭੇਜਿਆ ਉਹਨਾਂ ਦਾ ਫੋਨ ਕਰ ਲੈਂਦੇ।
ਤਮੀਜ਼ ਨਾਲ, ਤਮੀਜ਼ ਨਾਲ। ਲੜਨਾ, ਲੜਨਾ, ਮੈਨੂੰ ਗੱਲ ਸੁਣ, ਤੈਨੂੰ ਕਿਹਨੇ ਕਿਹਾ ਸੀਗਾ?
ਤਮੀਜ਼ ਤੂੰ ਵੀ
ਆ ਫੜ, ਆ ਫੜ।
ਕਹਿਣ ਲੱਗਾ ਮੈਨੂੰ ਸੱਦ
ਪੂਰੀ ਵੀਡੀਓ ਦੇਖ ਕੇ ਜਾਇਆ ਕਰੋ ਜੀ, ਸਿਰੇ ਤੱਕ ਵੀਡੀਓ।
ਕਿਹਨਾਂ ਨੇ ਕਿਹਾ ਭਾਈ, ਤੁਹਾਨੂੰ ਦੱਸ ਦੇ ਦੋ।
ਆਹ ਦੇਖ ਲਓ ਜੀ, ਸ਼ਰੇਆਮ ਹਸਪੀਟਲ 'ਚ ਕੰਮ ਹੋ ਰਿਹਾ। ਇੱਥੇ ਪਰਚੀਆਂ ਕੱਟਦੇ ਨੇ ਡਾਕਟਰ, ਇਹਨਾਂ ਦੇ ਏਜੰਟ ਬੈਠੇ ਨੇ। ਇਹ ਏਜੰਟ ਕੀ ਕਰਦੇ ਨੇ, ਪਰਚੀਆਂ ਡਾਕਟਰ ਸਾਹਿਬ ਕੋਲ ਫੜ ਕੇ, ਮਰੀਜ਼ ਆਪਣੀ ਮਰਜ਼ੀ ਨਾਲ ਨਾ ਸੈਂਪਲ ਦੇ ਸਕਦਾ ਕਿਸੇ ਨੂੰ, ਨਾ ਦਵਾਈਆਂ ਦੇ ਸਕਦਾ, ਇਹ ਆਪ ਸੈਂਪਲ ਕੱਢਣ ਦੇ ਨੇ। ਤੁਸੀਂ ਲਾਈਵ ਵੇਖ ਲਿਆ, ਸੈਂਪਲ ਆਪ ਕੱਢਦਾ ਤੇ ਕਹਿੰਦਾ ਡਾਕਟਰ ਨੇ ਬੁਲਾਇਆ ਹੈਗਾ ਮੈਨੂੰ। ਕਿਹੜੀ ਦੁਕਾਨ ਤੋਂ ਆਏ ਜੇ ਤੁਸੀਂ?
ਪੰਜਾਬ ਦੇ ਹਾਲਾਤ ਆ ਇਹ ਸਾਰੇ।
ਆਪਾਂ ਚੱਲੇ ਆ, ਤੁਸੀਂ ਆਏ ਕਿੱਥੋਂ ਜੀ? ਆਏ ਕਿੱਥੋਂ ਜੀ? ਤੁਸੀਂ ਆਏ ਕਿਹੜੀ ਦੁਕਾਨ ਤੋਂ ਜੀ?
ਵੀਰ ਜੀ ਨੂੰ ਸੈਲੋ ਮੈਡੀਕਲ ਸਟੋਰ ਭਾਈ, ਸੈਲੋ ਮੈਡੀਕਲ ਸਟੋਰ।
ਉਹ ਭਾਜੀ ਹੈਂ? ਕਿਹੜੇ?
ਸੈਲੋ ਮੈਡੀਕਲ ਸਟੋਰ ਤੋਂ।
ਕੋਈ ਸੈਲੋ ਮੈਡੀਕਲ ਸਟੋਰ ਆ, ਅਸੀਂ ਨਹੀਂ ਜਾਣਦੇ। ਇਹ ਉੱਥੋਂ ਦਾ ਹੈਗਾ ਬੰਦਾ ਤੇ ਡੇਲੀ ਆਉਂਦਾ ਕਿ ਹਰ ਵਾਰ ਕੋਈ ਨਵੇਂ ਆਉਂਦਾ?
ਮੈਨੂੰ ਭੇਜਿਆ ਆ ਉਹਨਾਂ ਦਾ ਕੋਈ।
ਉਹ ਭਾਜੀ, ਤੁਸੀਂ ਠੀਕ ਹੋ, ਭਾਜੀ, ਤੁਸੀਂ ਸੈਂਪਲ ਕੱਢ ਹੀ ਨਹੀਂ ਸਕਦੇ।
ਭੇਜਿਆ ਤੇ ਸੈਂਪਲ ਕੱਢ ਕੇ ਦੇ ਆ। ਵੀਰ ਜੀ, ਮੈਨੂੰ
ਤੁਹਾਡੀ ਅੱਗੇ ਵਾਰੀ ਲੱਗੀ ਹੋਣੀ, ਵਾਰੀ ਲੱਗੀ ਹੋਣੀ। ਤੁਹਾਨੂੰ ਇੱਕ ਹੋਰ ਸਕੈਂਡਲ ਦੱਸਦਾ, ਇੱਧਰ ਆਓ। ਆ ਲਓ, ਆਪਾਂ ਕੀ ਕਰਨੇ ਤੁਹਾਡੇ ਸੈਂਪਲ? ਤੁਹਾਡੇ ਭਾਜੀ, ਆਹ ਫੜ ਲਓ, ਆਹ ਫੜ ਲਓ। ਇੱਥੇ ਕੀ ਚੱਲਦਾ ਵਾ, ਤੁਹਾਨੂੰ ਦੱਸੀਏ, ਇੱਥੇ ਵਾਰੀਆਂ ਲੱਗੀਆਂ ਵਾ, ਹਰ ਦੁਕਾਨਦਾਰ ਦੀ ਅਲੱਗ ਵਾਰੀ ਆ, ਇੱਕ ਦਿਨ ਕਿਸੇ ਦੀ, ਇੱਕ ਦਿਨ ਕਿਸੇ ਦੀ। ਅੱਜ ਇਹ ਸੈਲੋ ਵਾਲੇ ਦੀ ਸੀ, ਇਹਨੂੰ ਪਰਚੀਆਂ ਮਿਲਣਗੀਆਂ। ਅੱਜ ਇਹ ਦਵਾਈਆਂ ਦੇਗਾ ਮਰੀਜ਼ਾਂ ਨੂੰ ਲਿਆ ਕੇ, ਉਹਨਾਂ ਦੇ ਸੈਂਪਲ ਕੱਢੇਗਾ ਤਾਂ ਕਿ ਕਮਿਸ਼ਨ ਸਾਰੀ ਇਹਨਾਂ ਨੂੰ ਮਿਲੇ, ਕਿਉਂਕਿ ਮਰੀਜ਼ ਆਪਣੀ ਮਰਜ਼ੀ ਨਾਲ ਕਿਤੋਂ ਦਵਾਈ ਨਹੀਂ ਲੈ ਸਕਦਾ। ਮੰਗਲਵਾਰ ਕਿਸੇ ਦੀ ਵਾਰੀ, ਬੁੱਧਵਾਰ ਕਿਸੇ ਦੀ ਵਾਰੀ। ਇਹ ਹਸਪੀਟਲ ਗੁਰੂ ਨਾਨਕ ਹਸਪੀਟਲ ਹੈਗਾ, ਉੱਥੇ ਕੰਮ ਚੱਲਣ ਡਿਆ ਅੱਜ। ਦੇਖਿਆ, ਡਾਕਟਰ ਸਾਹਿਬ ਆਪਣੇ ਮੂੰਹੋਂ ਕਹਿ ਰਹੇ ਸਾਡਾ ਉਹ ਬੰਦਾ ਨਹੀਂਗਾ, ਨਾ ਹੀ ਉਹਨੂੰ ਬੁਲਾਇਆ ਵਾ। ਇਹ ਬੜਾ ਵੱਡਾ ਸਕੈਂਡਲ ਚੱਲਣ ਡਿਆ। ਉੱਤੋਂ ਤੁਹਾਡੇ ਸਾਹਮਣੇ ਉਹ ਕਿੱਦਾਂ ਆਕੜ ਕੇ ਗੱਲ ਕਰ ਰਿਹਾ, ਉਹ ਆਪਣੇ ਮਾਲਕਾਂ ਨੂੰ ਫੋਨ ਕਰ ਰਿਹਾ। ਮਤਲਬ ਕਿ ਪੂਰੀ ਇੱਥੇ ਬਦਮਾਸ਼ੀ ਨਾਲ ਕੰਮ ਹੋ ਰਿਹਾ ਵਾ। ਸਭ ਰਲੇ ਮਿਲੇ ਨੇ, ਹੁਣ ਇੱਕ ਦੂਜੇ ਤੋਂ ਮੁੱਕਰਨ ਦੇ ਨੇ ਕਿ ਅਸੀਂ ਨਹੀਂ ਬੁਲਾਇਆ।